ਕੇਂਦਰ ਨੇ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਖੇਤਾਂ, ਉਦਯੋਗਿਕ ਕਾਮਿਆਂ ਦੇ ਲਈ ਘੱਟੋ ਘੱਟ ਉਜਰਤਾਂ ਵਧਾਈਆਂ ਜਿਹੜੀਆਂ ਨੇ, ਉਹ ਘੱਟੋ ਘੱਟ ਉਜਰਤ ਦਰ ਸੱਤ ਸੌ ਤਿਰਾਸੀ ਰੁਪਏ ਪ੍ਰਤੀ ਦਿਨ ਜਾਂ ਫਿਰ ਵੀਹ ਹਜ਼ਾਰ ਤਿੰਨ ਸੌ ਅਠਵੰਜਾ ਰੁਪਏ ਪ੍ਰਤੀ ਮਹੀਨਾ ਤੈਅ ਕੀਤੀ ਹੈ। ਨਵੀਆਂ ਦਰਾਂ ਇੱਕ ਅਕਤੂਬਰ ਤੋਂ ਲਾਗੂ ਹੋ ਜਾਣਗੀਆਂ। ਕੇਂਦਰ ਨੇ ਕਾਮਿਆਂ ਦੇ ਲਈ ਘੱਟੋ ਘੱਟ ਉਜਰਤ ਦਰਾਂ ਜਿਹੜੀਆਂ ਨੇ ਉਹ ਵਧਾ ਦਿੱਤੀਆਂ ਨੇ। ਕੇਂਦਰ ਦੇ ਹੁਕਮਾਂ ਦੇ ਨਾਲ ਇਮਾਰਤ ਦੀ ਉਸਾਰੀ, ਲੋਡਿੰਗ ਅਤੇ ਅਨਲੋਡਿੰਗ, ਸੁਰੱਖਿਆ ਗਾਰਡਾਂ, ਦਰਬਾਨਾ, ਹਾਊਸਕੀਪਿੰਗ, ਮਾਈਨਿੰਗ ਅਤੇ ਖੇਤੀਬਾੜੀ ਦੇ ਵਿੱਚ ਲੱਗੇ ਕਰਮਚਾਰੀਆਂ ਨੂੰ ਫਾਇਦਾ ਹੋਵੇਗਾ। ਨਵੀਆਂ ਦਰਾਂ ਇੱਕ ਅਕਤੂਬਰ ਵੀਹ ਸੌ ਚੌਵੀ ਤੋਂ ਲਾਗੂ ਹੋ ਜਾਣਗੀਆਂ। ਸਰਕਾਰ ਨੇ ਪਿਛਲੀ ਵਾਰ ਇਸ ਸਾਲ ਅਪ੍ਰੈਲ ਦੇ ਵਿੱਚ ਘੱਟੋ ਘੱਟ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਸੀ। ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਹੈ ਕਿ ਸੋਧ ਤੋਂ ਬਾਅਦ ਨਿਰਮਾਣ, ਸਵੀਪਿੰਗ, ਸਫਾਈ, ਲੋਡਿੰਗ, ਅਨਲੋਡਿੰਗ ਦੇ ਵਿੱਚ ਗੈਰ ਹੁਨਰਮੰਦ ਕਾਮਿਆਂ ਭਾਵ ਮਜ਼ਦੂਰਾਂ ਦੇ ਲਈ ਘੱਟੋ ਘੱਟ ਉਜਰਤ ਦਰ ਸੱਤ ਸੌ ਤਿਰਾਸੀ ਰੁਪਏ ਪ੍ਰਤੀ ਦਿਨ ਜਾਂ ਫਿਰ ਵੀਹ ਹਜ਼ਾਰ ਤਿੰਨ ਸੌ ਅਠਵੰਜਾ ਰੁਪਏ ਪ੍ਰਤੀ ਮਹੀਨਾ ਤੈਅ ਕੀਤੀ ਗਈ ਹੈ। ਤਾਂ ਕੇਂਦਰ ਨੇ ਤਿਉਹਾਰਾਂ ਦੀ ਸੀਜ਼ਨ ਤੋਂ ਪਹਿਲਾਂ ਜਿਹੜਾ ਹੈ ਘੱਟੋ ਘੱਟ ਉਜਰਤਾ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਜੋ ਮਿਨੀਮਮ ਜੋ ਵੇਜ ਹੁੰਦੀ ਹੈ ਇੱਕ ਮਜ਼ਦੂਰ ਨੂੰ ਦੇਣ ਵਾਲੀ, ਉਸ ਦੇ ਵਿੱਚ ਵਾਧਾ ਕਰਦੀ ਹੋਈ ਕੇਂਦਰ। ਤਾਂ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਇੱਕ ਜਿਹੜੀ ਖੁਸ਼ਖਬਰੀ ਕਾਮਿਆਂ ਦੇ ਲਈ, ਮਜ਼ਦੂਰਾਂ ਦੇ ਲਈ ਕਿ ਉਹਨਾਂ ਨੂੰ ਜਿਹੜਾ ਘੱਟੋ ਘੱਟ ਮਜ਼ਦੂਰੀ ਮਿਲਦੀ ਹੈ ਉਸ ਨੂੰ ਵਧਾ ਦਿੱਤਾ ਗਿਆ। ਕੇਂਦਰ ਨੇ ਕਾਮਿਆਂ ਦੀ ਮਜ਼ਦੂਰੀ ਦੇ ਵਿੱਚ ਵਾਧਾ ਕੀਤਾ ਹੈ, ਉਸ ਰੇਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਕੀਤਾ ਗਿਆ ਹੈ। ਕੇਂਦਰ ਨੇ ਕਾਮਿਆਂ ਦੇ ਲਈ ਘੱਟੋ ਘੱਟ ਉਜਰਤ ਦਰਾਂ ਵਧਾ ਦਿੱਤੀਆਂ ਨੇ। ਕੇਂਦਰ ਨੇ ਤਿਉਹਾਰਾਂ ਦੇ ਸੀਜ਼ਨ ਤੋਂ ਪਹਿਲਾਂ ਇਹ ਰਾਹਤ ਦਿੱਤੀ ਹੈ ਉਦਯੋਗਿਕ ਕਾਮਿਆਂ ਦੇ ਲਈ, ਜਿਹੜਾ ਖੇਤਾਂ ਦੇ ਵਿੱਚ ਜੋ ਮਜ਼ਦੂਰ ਕੰਮ ਕਰਦੇ ਨੇ, ਤਾਂ ਇਹਨਾਂ ਤਮਾਮ ਤਬਕੇ ਦੇ ਲੋਕਾਂ ਨੂੰ ਹੁਣ ਸਹੂਲਤ ਮਿਲੇਗੀ। ਕੇਂਦਰ ਦੇ ਹੁਕਮਾਂ ਦੇ ਨਾਲ ਇਮਾਰਤ ਦੀ ਉਸਾਰੀ ਦੇ ਵਿੱਚ ਜੋ ਮਜ਼ਦੂਰ ਕੰਮ ਕਰਦੇ ਨੇ, ਲੋਡਿੰਗ, ਅਨਲੋਡਿੰਗ, ਸੁਰੱਖਿਆ ਗਾਰਡਾਂ, ਦਰਬਾਨਾ, ਹਾਊਸਕੀਪਿੰਗ, ਮਾਈਨਿੰਗ ਅਤੇ ਖੇਤੀਬਾੜੀ ਦੇ ਵਿੱਚ ਲੱਗੇ ਜੋ ਮਜ਼ਦੂਰ ਹੁੰਦੇ ਨੇ, ਉਹਨਾਂ ਨੂੰ ਸਿੱਧਾ ਇਸ ਦਾ ਫਾਇਦਾ ਹੋਏਗਾ। ਨਵੀਆਂ ਦਰਾਂ ਇੱਕ ਅਕਤੂਬਰ ਵੀਹ ਸੌ ਚੌਵੀ ਤੋਂ ਲਾਗੂ ਹੋਣਗੀਆਂ। ਸਰਕਾਰ ਨੇ ਪਿਛਲੀ ਵਾਰ ਇਸ ਸਾਲ ਅਪ੍ਰੈਲ ਦੇ ਵਿੱਚ ਘੱਟੋ ਘੱਟ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਸੀ। ਜੋ ਵੇਜ ਹੁੰਦੀ ਹੈ, ਮਿਨੀਮਮ ਵੇਜ, ਉਸ ਦੇ ਵਿੱਚ ਦਰਅਸਲ ਵਾਧਾ ਕੀਤਾ ਗਿਆ ਹੈ। ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਕਿ ਸੋਧ ਤੋਂ ਬਾਅਦ ਨਿਰਮਾਣ, ਸਵੀਪਿੰਗ, ਸਫਾਈ, ਲੋਡਿੰਗ, ਅਨਲੋਡਿੰਗ ਅਤੇ ਗੈਰ ਹੁਨਰਮੰਦ ਕਾਮਿਆਂ ਭਾਵ ਜੋ ਅਨਸਕਿਲਡ ਮਜ਼ਦੂਰ ਨੇ, ਉਹਨਾਂ ਦੀ ਮਿਨੀਮਮ ਵੇਜ ਦਰ ਜਿਹੜੀ ਆ ਉਸ ਨੂੰ ਵਧਾ ਦਿੱਤਾ ਗਿਆ। ਉਹ ਸੱਤ ਸੌ ਤਿਰਾਸੀ ਰੁਪਏ ਪ੍ਰਤੀ ਦਿਨ ਜਿਹੜੀ ਆ ਉਹ ਕੀਤੀ ਗਈ ਜਾਂ ਫਿਰ ਵੀਹ ਹਜ਼ਾਰ ਤਿੰਨ ਸੌ ਅਠਵੰਜਾ ਰੁਪਏ ਪ੍ਰਤੀ ਮਹੀਨਾ ਤੈਅ ਕੀਤੀ ਗਈ ਹੈ। ਇਹ ਨਵੀਆਂ ਦਰਾਂ ਇੱਕ ਅਕਤੂਬਰ ਤੋਂ ਲਾਗੂ ਹੋ ਰਹੀਆਂ ਨੇ।